ਦਾਲ ਵਾਲੀਆਂ ਰੋਟੀਆਂ। ਹੈਲੋ, sat sri akal ji, ਸਵਾਗਤ ਹੈ ਤੁਹਾਡਾ ਕਲੇਰ ਫੈਮਿਲੀ ਬਲੌਗ ਵਿੱਚ। ਦਾਲ ਵਾਲੀਆਂ ਰੋਟੀਆਂ ਖਾ ਲਓ। ਕੱਪੜੇ ਧੋਣ ਵਾਸਤੇ ਪਾਤੀ।
ਕੰਮ ਮਿਲਦਾ ਸੀ, ਜੇ 15 ਦਿਨਾਂ ਦੇ ਅੰਦਰ ਕੰਮ ਨਹੀਂ ਮਿਲਦਾ
ਸਾਡਾ ਕਲੇਰ ਸਾਹਿਬ ਬੈਠਾ ਦੇਖਦਾ ਟੀਵੀ, ਖਬਰਾਂ ਖਬਰਾਂ ਖਬਰਾਂ।
ਤੀਜਾ ਸਾਰਿਆਂ ਨਾਲੋਂ ਵੱਡਾ ਪੱਖ ਇਹ ਹੈਗਾ ਕਿ ਇੱਕ ਫੰਡ ਐਲੋਕੇਟ ਕੀਤਾ ਜਾਏਗਾ ਇੱਕ ਸਟੇਟ ਨੂੰ। ਔਰ ਆਪਾਂ ਬੀਜੇਪੀ ਦਾ ਕਿਰਦਾਰ ਜਾਣਦੇ ਹਾਂ, ਕੇਂਦਰ ਦੀ ਸਰਕਾਰ ਕਿਸ ਤਰੀਕੇ ਨਾਲ, ਖਾਸ ਕਰਕੇ ਜਿੱਥੇ ਆਪੋਜੀਸ਼ਨ ਦੀਆਂ ਸਰਕਾਰਾਂ ਨੇ, ਕੋਈ ਸੈੱਟ ਫਾਰਮੂਲਾ ਨਹੀਂ ਹੈ ਕਿ ਇਸ ਫਾਰਮੂਲੇ ਦੇ ਤਹਿਤ ਫੰਡ ਐਲੋਕੇਟ ਹੋਏਗਾ, ਇਹਨਾਂ ਦੀ ਮਰਜ਼ੀ ਚੱਲੇਗੀ, ਠੀਕ ਹੈ ਨਾ? ਉਸ ਦੇ ਵਿੱਚ ਕੀ ਹੈ, ਮੰਨ ਲਓ ਸਪੋਜ਼ ਕਰੋ ਕਿਸੇ ਸੂਬੇ ਨੂੰ ਜਿੱਥੇ ਆਪੋਜੀਸ਼ਨ ਦੀ ਸਰਕਾਰ ਹੈ, ਮੰਨ ਲਓ 500 ਕਰੋੜ ਰੁਪਏ ਜਾਰੀ ਕਰ ਦਿੱਤਾ ਫਾਰ ਐਗਜ਼ਾਮਪਲ, ਔਰ ਉਹ ਉਸ ਸੂਬੇ ਨੂੰ ਮਨਰੇਗਾ ਦੇ ਵਿੱਚ ਜ਼ਿਆਦਾ ਚਾਹੀਦਾ ਹੈਗਾ, ਤਾਂ ਸਾਰਾ ਦੀ ਸਾਰਾ ਪੈਸਾ ਜਿਹੜਾ ਹੈਗਾ ਉਸ ਸੂਬੇ ਦੀ ਸਰਕਾਰ ਨੂੰ ਜਿਹੜਾ ਉਹ ਪੈਸਾ ਦੇਣਾ ਪਏਗਾ। ਇਹ ਇਸ ਦੇ ਵਿੱਚ ਉਸ ਤੋਂ ਵੱਡਾ ਜਿਹੜੀ ਕਿ ਫੈਕਟਰ ਹੈਗਾ। ਇਸ ਦੇ ਨਾਲ ਕੀ ਹੋਏਗਾ ਕਿ ਕਲੇਸ਼ ਵਧੇਗਾ ਕੇਂਦਰ ਸਰਕਾਰ ਤੇ ਸੂਬਾ ਸਰਕਾਰਾਂ ਦਾ ਜਿਹੜਾ ਸੰਘਵਾਦ ਦੇ ਉੱਤੇ ਅਟੈਕ ਹੈਗਾ।
200 ਵਾਟ ਦਾ ਇਲੈਕਟ੍ਰੀਸਿਟੀ ਉਹੀ ਰਨ ਕਰਦੀ।
ਲਓ ਜੀ, ਕੰਮਕਾਰ ਸੀ ਜਿਹੜੇ ਉਹ ਮੈਂ ਸਾਰੇ ਖਤਮ ਕਰ ਲਏ ਨੇ। ਕੱਪੜੇ ਬਾਕੀ ਧੋ ਤਾਂ ਲਏ ਸਾਰੇ, ਇੱਕ ਵਾਰ ਦੇ ਕੱਪੜੇ ਨੇ ਜਿਹੜੇ ਉਹ ਮਸ਼ੀਨ 'ਚ ਸੁਕਾਉਣ ਲਈ ਪਾਏ ਹੋਏ ਨੇ। ਮੈਂ ਕਿਹਾ ਪਹਿਲਾਂ ਥੋੜ੍ਹੇ ਵਾਲ ਸੁਕਾ ਲਵਾਂ ਵੀ ਫਿਰ ਮੈਂ ਕੱਪੜੇ ਸੁੱਕਣੇ ਪਾ ਕੇ ਆਉਂਗੀ। ਤੇ ਬਾਕੀ ਫਿਰ ਆਪਾਂ ਮਿਲਦੇ ਹਾਂ, ਕਰਦੇ ਹਾਂ ਗੱਲਬਾਤ ਬੈਠ ਕੇ। ਤੇ ਅੱਜ ਫ੍ਰੀ ਸੀਗੀ ਮੈਂ, ਫ੍ਰੀ ਮਤਲਬ ਅੱਜ ਮਿਸਤਰੀ ਨਹੀਂ ਆਇਆ। ਜਿਵੇਂ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਮੈਂ ਦੱਸਿਆ ਵੀ ਸੀ ਕੱਲ੍ਹ ਵਾਲੇ ਬਲੌਗ ਦੇ ਵਿੱਚ ਵੀ ਮਿਸਤਰੀ ਆਪਣੇ 2 ਦਿਨ ਨਹੀਂ ਆਉਂਦਾ, ਤਾਂ ਕਰਕੇ ਅੱਜ ਫਿਰ ਮੈਂ ਆਪਣੇ ਵਾਲ ਧੋ ਲਏ। ਮੈਂ ਕਿਹਾ ਮੈਂ ਆਪਣੇ ਵਾਲ ਧੋ ਲਵਾਂ ਕਿਉਂਕਿ ਕਈ ਦਿਨ ਹੋ ਗਏ ਸੀਗੇ, ਸਿਰ ਨਾ ਮੇਰਾ ਭਾਰੀ ਭਾਰੀ ਹੋਇਆ ਪਿਆ ਸੀਗਾ। ਬਸ ਥੋੜ੍ਹੇ ਜਿਹੇ ਡਰਾਇਰ ਨਾਲ ਸੁਕਾ ਲੂੰ ਤੇ ਬਾਕੀ ਫਿਰ ਬੈਠਾਂਗੇ ਧੁੱਪੇ, ਬਹਿ ਕੇ ਗੱਲਬਾਤ ਵੀ ਕਰ ਦਿਆਂਗੇ। ਤੇ ਠੀਕ ਆ ਜੀ, ਤੇ ਮਿਲਦੇ ਆ ਫਿਰ ਤੁਹਾਨੂੰ ਥੋੜ੍ਹੀ ਦੇਰ ਬਾਅਦ। ਮੈਂ ਕਿਹਾ ਵਾਲ ਸੁਕਾ ਕੇ ਕੱਪੜੇ ਕੁੱਪੜੇ ਸੁੱਕਣੇ ਪਾ ਲਵਾਂ। ਤੇ ਸਵੇਰ ਦੀ ਲੱਗੀ ਹੋਈ ਆ ਵੈਸੇ ਤਾਂ ਦੇਖੋ, ਚਾਹੇ ਮਿਸਤਰੀ ਆਇਆ ਚਾਹੇ ਨਾ ਆਇਆ, ਪਰ ਕੰਮਕਾਰ ਤਾਂ ਉਨੇ ਹੀ ਹੋ ਜਾਂਦੇ ਨੇ, ਘਰ ਦੇ ਕੰਮ ਹੋ ਜਾਂਦੇ ਨੇ, ਖਾਣਾ ਪੀਣਾ ਬਣਾ ਲਓ, ਆਹ ਸਰਦੀ ਵਾਲੀ ਚਾਹ ਜਿਹੜੀ ਹੁਣ ਇਹ ਤਾਂ ਆਦਤ ਪੈ ਗਈ ਹੈ ਨਾ, ਅਤੇ ਵੀ ਚਾਹ ਦਾ ਵੀ ਹੋ ਜਾਂਦਾ, ਕਈ ਵਾਰ ਚਾਹ ਪਾਣੀ ਬਣ ਜਾਂਦਾ, ਇੱਦਾਂ ਕੰਮਕਾਰ ਚੱਲਦੇ ਹੀ ਰਹਿੰਦੇ ਨੇਗੇ। ਠੀਕ ਆ ਜੀ, ਤੇ ਚਲੋ ਜੀ, ਵਾਲ ਮੈਂ ਸੁਕਾ ਲਏ, ਹੁਣ ਮਿਲਦੇ ਆ ਤੁਹਾਨੂੰ ਥੋੜ੍ਹੀ ਦੇਰ ਬਾਅਦ। ਪਹਿਲਾਂ ਕੱਪੜੇ ਸੁੱਕਣੇ ਪਾ ਲਈਏ, ਫਿਰ ਗੱਲਬਾਤ ਕਰਾਂਗੇ। ਠੀਕ ਆ ਜੀ, ਨਾਲੇ ਚਾਹ ਬਣਾ ਕੇ ਪੀਵਾਂਗੇ ਤੇ ਪਹਿਲਾਂ ਕੱਪੜੇ ਸੁੱਕਣੇ ਪਾ ਲਈਏ। ਇੱਧਰ ਕੱਪੜੇ ਧੋਤੇ ਆਪਾਂ ਤੇ ਕੁਛ ਉਹ ਧੋ ਕੇ ਰੱਖੇ ਪਏ ਹੈਗੇ। ਟੀ-ਸ਼ਰਟ ਮੋਟਰਸਾਈਕਲ ਤੇ ਸੁੱਕਣੀ ਪਾਈ ਪਈ ਆ ਇਸ ਤਰ੍ਹਾਂ ਕਰਕੇ। ਉਹ ਉੱਧਰ ਵੀ ਕੱਪੜੇ ਕੁਛ ਚੇਅਰ ਦੇ ਉੱਪਰ ਸੁੱਕਣੇ ਪਾਏ ਪਏ ਨੇਗੇ। ਠੀਕ ਹੈ ਜੀ।
ਰਾਣੀ।
ਲਓ ਜੀ, ਪਹਿਲਾਂ ਪਾ ਲਈਏ ਕੱਪੜੇ ਸੁੱਕਣੇ ਤੇ ਉਦੋਂ ਬਾਅਦ ਫਿਰ ਧੁੱਪੇ ਬੈਠਾਂਗੇ। ਮੰਜਾ ਡਾਹ ਲਿਆ, ਇੱਥੇ ਹੀ ਜਗ੍ਹਾ ਬਣਾ ਲਈ ਆਪਾਂ, ਠੀਕ ਆ। ਸਵੇਰੇ ਥੋੜ੍ਹਾ ਜਿਹਾ ਮੈਂ ਝਾੜੂ ਵੀ ਲਾ ਲਿਆ ਸੀਗਾ ਵੀ ਥੋੜ੍ਹੀ ਜਿਹੀ ਮਿੱਟੀ ਦੱਬਤੀ ਤੀ ਤੇ ਉੱਧਰੋਂ ਗੇਟ ਕੋਲੋਂ ਫਰਸ਼ ਆ ਜਿਹੜਾ ਉਹ ਸਾਫ਼ ਕੀਤਾ, ਬਾਥਰੂਮ ਚੰਗੀ ਤਰ੍ਹਾਂ ਸਾਫ਼ ਕੀਤੇ। ਤੁਹਾਨੂੰ ਪਤਾ ਹੀ ਹੈ ਜਦੋਂ ਘਰ ਕੰਮ ਚੱਲਦਾ ਹੁੰਦਾ ਫਿਰ ਘਰ ਵੀ ਬਹੁਤ ਜ਼ਿਆਦਾ ਮੈਸੀ ਹੋ ਜਾਂਦਾ ਹੈਗਾ। ਪਰ ਚਲੋ ਹੁਣ ਜਿਹੜਾ ਵੀ ਆਪਣਾ ਘਰ ਹੈਗਾ ਹਨਾ, ਇਹ ਮੈਸੀ ਹੋ ਜਾਂਦਾ ਗਾ, ਜਿਵੇਂ ਰੇਤਾ ਘੱਟਾ ਜਿਹੜਾ ਜਾਂਦਾ ਅੰਦਰ, ਤਾਂ ਕਰਕੇ ਪੂਰੀ ਸਫਾਈ ਕੀਤੀ ਅੱਜ ਮੈਂ। ਥੋੜ੍ਹਾ ਜਿਹਾ ਮੈਨੂੰ ਆਦਤ ਨਹੀਂ ਹੈਗੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਮੈਨੂੰ ਬਹੁਤ ਜ਼ਿਆਦਾ ਮੈਨੂੰ ਕਿਚਰ ਕਿਚਰ ਦੇ ਵਿੱਚ ਰਹਿਣ ਦੀ ਬਿਲਕੁਲ ਵੀ ਆਦਤ ਨਹੀਂ ਹੈਗੀ। ਚਲੋ ਜਿੰਨਾ ਕੁ ਹੋਊਗਾ ਓਨਾ ਟਾਈਮ ਤਾਂ ਮੈਂ ਟਪਾਊਂਗੀ। ਕੋਸ਼ਿਸ਼ ਤਾਂ ਮੇਰੀ ਇਹੀ ਹੁੰਦੀ ਹੈ ਵੀ ਚੱਲ ਥੋੜ੍ਹਾ ਜਿਹਾ ਮਨ ਨੂੰ ਉਹ ਕਰਦੇ ਹੁੰਦੇ ਆ ਵੀ ਕੋਈ ਨਾ ਕੰਮ ਚੱਲ ਰਿਹਾ, ਪਰ ਫਿਰ ਜਦੋਂ ਮੈਨੂੰ ਖਿਝ ਚੜ੍ਹਦੀ ਆ ਫਿਰ ਮੈਂ ਸਾਰੀ ਸਫਾਈ ਉੱਦਾਂ ਕਰ ਲੈਣੀ। ਤੁਸੀਂ ਗੇਟ ਦੇਖ ਹੀ ਸਕਦੇ ਹੋ, ਚਮਕ ਰਿਹਾ ਪਹਿਲਾਂ ਵਾਂਗੂ, ਠੀਕ ਆ, ਟਾਈਲਸ ਜੋ ਵੀ ਲੱਗੀ ਹੋਈ ਆ।
ਲਓ ਜੀ, ਕੱਪੜੇ ਸੁੱਕਣੇ ਪਾਤੇ, ਕੁਛ ਇੱਧਰ ਵੀ ਪਾਤੇ, ਕਿਉਂਕਿ ਤਾਰ ਕੋਈ ਹੈ ਨਹੀਂ, ਇੱਕੋ ਹੀ ਤਾਰ ਹੈਗੀ, ਤਾਂ ਕਰਕੇ ਕੁਛ ਆ ਮੋਟਰਸਾਈਕਲ ਤੇ ਪਾਤੇ, ਕੁਛ ਉੱਧਰ ਤਾਰ ਤੇ ਪਾਤੇ, ਕੁਛ ਉੱਧਰ ਚੇਅਰ ਤੇ ਪਾਤੇ, ਕੁਛ ਆ ਮੰਜੇ ਤੇ ਪਾ ਲਏ। ਇੱਥੇ ਹੀ ਜਗ੍ਹਾ ਬਣਾ ਲਈ ਹੁਣ। ਅੱਜ 2 ਦਿਨ ਹੋ ਗਏ ਮਿਸਤਰੀ ਆਇਆ ਨਹੀਂ ਤੇ ਧੁੱਪੇ ਮੰਜਾ ਡਾਹ ਲਿਆ। ਤੇ ਪਤਾ ਨਹੀਂ ਕੱਲ੍ਹ ਦਾ ਮੇਰੇ ਫੋਨ ਨੂੰ ਕੀ ਹੋਇਆ ਹੋਇਆ, ਫੋਨ ਮੇਰਾ ਵਾਇਸ ਓਵਰ ਕਰਦੀ ਆ ਨਾ ਜਿੱਥੇ ਵਾਇਸ ਓਵਰ ਹੋ ਨਹੀਂ ਰਿਹਾ, ਪਤਾ ਨਹੀਂ ਕੀ ਪ੍ਰੋਬਲਮ ਆ ਗਈ। ਕੱਲ੍ਹ ਮੈਂ 2-3 ਵਾਰ ਵੀਡੀਓ ਉਹ ਕਰਤਾ, ਤਾਂ ਕਰਕੇ ਪਰਸੋਂ ਤੁਸੀਂ ਮੰਗਲਵਾਰ ਵੀਡੀਓ ਨਹੀਂ ਦੇਖਿਆ, ਕੱਲ੍ਹ ਬੁੱਧਵਾਰ ਦੇਖਿਆ, ਬੁੱਧਵਾਰ ਵੀਡੀਓ ਦੇਖਿਆ ਤੁਸੀਂ। ਉਹ
ਨਿਰਮਲ ਅਮਰ ਪਦ
ਕੌਣ ਆ ਗਿਆ? ਲਓ ਜੀ, ਉੱਧਰ ਆਪਣੀਆਂ ਆ ਗਈਆਂ ਚੁਗਾਠਾਂ ਬਾਰੇ ਦੇਖ ਸਕਦੇ ਹੋ ਤੁਸੀਂ।
ਮਨ ਸੰਤੋਖੀਐ ਤਾਂ ਫਿਰ ਤ੍ਰਿਸ਼ਨਾ।
ਮਿਸਤਰੀ। ਲਓ ਜੀ, ਆਪਣੀਆਂ ਚੁਗਾਠਾਂ ਨੇ ਜਿਹੜੀਆਂ ਉਹ ਬਣ ਕੇ ਤਿਆਰ ਹੋ ਕੇ ਆ ਗਈਆਂ ਨੇ ਤੇ ਘਰ ਕੋਈ ਵੀ ਨਹੀਂ ਸੀਗਾ ਲਹਾਉਣ ਵਾਲਾ ਚੁਗਾਠਾਂ, ਤੇ ਫਿਰ ਸਨੀ ਨੇ ਮਿਸਤਰੀ ਨੂੰ ਬਾਈ ਨੂੰ ਫੋਨ ਕਰਤਾ ਸੀਗਾ ਤੇ ਇੱਕ ਆਪਣਾ ਨਾਲ ਹੋਰ ਬਾਈ ਆ ਗਿਆ ਸੀਗਾ, ਦੋਨੋਂ ਜਾਣੇ ਆ ਗਏ ਸੀਗੇ। ਤੇ ਲਓ ਜੀ, ਹੁਣ ਆਪਣੀਆਂ ਚੁਗਾਠਾਂ ਜਿਹੜੀਆਂ ਉਹ ਆ ਗਈਆਂ ਨੇ ਤੇ ਕੱਲ ਤੋਂ ਆਪਣੇ ਦੁਬਾਰਾ ਜਿਹੜਾ ਕੰਮ ਆ ਉਹ ਸ਼ੁਰੂ ਹੋ ਜਾਣਾ, ਠੀਕ ਹੈ ਜੀ।
ਹੋਰ ਕਾਲੇ ਨੈੱਟ ਤੇ ਚਾੜਾਂਗੇ।
ਧਰਮ ਪ੍ਰੇਮ ਦਾ ਪ੍ਰਫੁੱਲਤ ਹੁੰਦਾ, ਬੱਚਿਆਂ ਨੂੰ ਇਤਿਹਾਸ ਬਾਣੀ ਨਾਲ ਜੋੜੋ। ਨਹੀਂ ਅੱਧਾ ਘੰਟਾ ਬਹਿੰਦੇ, 2 ਮਿੰਟ ਬਾਗ ਗਏ।
ਲਓ ਜੀ, ਇੱਧਰ ਆਪਾਂ ਰੱਖੀ ਹੋਈ ਹੈਗੀ ਚਾਹ ਬਣਨ ਲਈ, ਠੀਕ ਹੈ ਜੀ।
ਉਸ ਇਲਾਕੇ ਦੇ ਵਿੱਚ
ਇੱਧਰ ਆਟਾ ਗੁੰਨ ਕੇ ਰੱਖਤਾ ਸੀ ਦੁਪਹਿਰ ਵਾਸਤੇ ਮੈਂ, ਪਰ ਕੋਈ ਹੈ ਨਹੀਂ ਖਾਣ ਵਾਲਾ ਹੁਣ ਘਰੇ।
ਗੜੀ ਹੈ
ਇੱਧਰ ਚਾਹ ਰੱਖੀ ਹੋਈ ਹੈਗੀ।
ਜਿਹਨੂੰ ਸਰ ਕਰਨਾ ਬੜਾ ਔਖਾ ਹੈ, ਉਚਾਈ ਤੇ ਹੈ।
ਲਓ ਜੀ, ਲਓ ਜੀ, ਅੱਜ ਚੁਗਾਠਾਂ ਆ ਗਈਆਂ ਤੇ ਮੈਂ ਚਾਹ ਰੱਖੀ ਹੁਣ ਬਣਨ ਲਈ ਵੀਰਾ ਬਾਈ ਹੋਰਾਂ ਵਾਸਤੇ, ਠੀਕ ਹੈ ਜੀ। ਤੇ ਚੁਗਾਠਾਂ ਦਾ ਕੰਮ ਹੋ ਗਿਆ, ਸ਼ਾਮ ਨੂੰ ਇੱਟਾਂ ਮੰਗਵਾਈਆਂ ਨੇ, ਇੱਟਾਂ ਆ ਜਾਣਗੀਆਂ।
ਤੇ ਭਾਈ ਦਇਆ ਸਿੰਘ ਮਹਾਰਾਜ
ਤੇ ਸਬਜ਼ੀ ਬਣਾਉਣੀ ਸੀ ਮੈਂ ਦੁਪਹਿਰ ਟਾਈਮ, ਪਰ ਨਹੀਂ ਬਣਾਈ। ਮੈਂ ਕਿਹਾ ਚਲੋ ਸ਼ਾਮ ਨੂੰ ਹੀ ਬਣਾਉਂਗੀ, ਹੁਣ ਕੋਈ ਖਾਣ ਵਾਲਾ ਹੈ ਨਹੀਂ।
ਹੱਸਦਾ ਵਸਦਾ ਅਨੰਦਪੁਰ ਨਹੀਂ ਰਿਹਾ।
ਸਵੇਰੇ ਪਰੌਂਠੇ ਬਣਾ ਲਏ ਸੀ ਦਾਲ ਵਾਲੇ, ਦਾਲ ਪਾ ਕੇ। ਕੱਲ੍ਹ ਵਾਲੀ ਦਾਲ ਬਚੀ ਹੋਈ ਸੀ, ਕੱਲ੍ਹ ਸੁਬਾਹ ਬਣਾਈ ਸੀ, ਸ਼ਾਮ ਨੂੰ ਉਹੀ ਖਾ ਲਈ, ਜਿਹੜੀ ਹੁਣ ਬਚ ਗਈ ਉਹ ਰੋਟੀਆਂ 'ਚ ਪਾ ਲਈ।
ਸਾਹਿਬਜ਼ਾਦੇ ਵਿਛੜ ਗਏ, ਤੁਹਾਡੇ ਮਾਤਾ ਸੁੰਦਰ ਕੌਰ।
ਚਾਹ ਬਣਾ ਲਈ ਆਪਾਂ, ਫਿਰ ਮਿਲਦੇ ਆ ਤੁਹਾਨੂੰ, ਫਿਰ ਗੱਲਬਾਤ ਕਰਦੇ ਹਾਂ। ਦਿਖਾਉਣਾ ਤੁਹਾਨੂੰ ਆ ਗਈਆਂ ਆਪਣੀਆਂ, ਤੇ ਭਾਈ ਚਾਹ ਪੀ ਕੇ ਜਾ ਚੁੱਕੇ ਨੇ। ਮੈਂ ਕਿਹਾ ਪਹਿਲਾਂ ਤੁਹਾਨੂੰ ਚੁਗਾਠਾਂ ਦਿਖਾ, ਫਿਰ ਚਾਹ ਪੀਉ। ਲਓ ਜੀ, ਆਪਣੀ ਚੁਗਾਠਾਂ ਆ ਗਈਆਂ। ਇਹ ਨੀਚੇ ਵਾਲੇ ਪੋਰਸ਼ਨ ਦੀਆਂ ਨਹੀਂ ਆ, ਠੀਕ ਆ ਜੀ। ਤੇ ਉੱਪਰਲੀਆਂ ਆਪਾਂ ਨਾਲ ਦੀ ਨਾਲ ਦੁਬਾਰਾ ਮੇਚਾ ਦੇ ਦੇਵਾਂਗੇ। ਉਹ ਮੇਚਾ ਕੀ, ਉਹ ਤਾਂ ਫਾਈਲ ਹੀ ਭੇਜਣੀ ਆ, ਫਾਈਲ ਹੈਗੀ ਆਪਣੇ ਕੋਲੇ, ਉਹ ਚੋਂ ਭੇਜ ਦਾਂਗੇ ਆਪਾਂ, ਠੀਕ ਆ। ਤੇ ਨੀਚੇ ਵਾਲੀਆਂ ਜਿਹੜੀਆਂ ਆ ਗਈਆਂ ਨੇ, ਦੇਖੋ। ਮੈਂ ਕਿੱਟ ਵੀ ਸ਼ਾਮ ਨੂੰ ਆ ਜੂਗੀ, ਇੱਟਾਂ ਵਾਲਿਆਂ ਨੂੰ ਵੀ ਆਪਾਂ ਫੋਨ ਕਰਤਾ, ਸ਼ਾਮ ਨੂੰ ਆ ਜੂਗੀ। ਤੇ ਅੱਜ ਪਾਣੀ ਦੀ ਲੋੜ ਨਹੀਂ ਪਈ, ਅੱਜ ਕਾਫੀ ਗਿੱਲੀਆਂ ਸੀਗੀਆਂ ਇਹ। ਆਹ ਦਿਨ ਲੱਗਿਆ, ਬਹੁਤ ਸੋਹਣੀ ਧੁੱਪ ਆ ਗਈ। ਅੱਜ ਦਾ ਹੀ ਵੀਡੀਓ ਆਊਗਾ ਤੁਹਾਡੇ ਕੋਲ ਤਾਜ਼ਾ ਤਾਜ਼ਾ, ਇਹ ਲਾਈਵ ਵੀਡੀਓ।
ਮੁਗਲੀਆ ਸਲਤਨਤ ਦੇ ਜਿਹੜੇ
ਅੱਜ ਧੁੱਪੇ ਬਹਿ ਕੇ ਚਾਹ ਪੀਂਦੇ ਆ। ਪਹਿਲਾਂ ਭਾਂਡੇ ਲੈ ਜੀ ਭਾਈਆਂ ਦੇ, ਉਹਨਾਂ ਨੂੰ ਚਾਹ ਪਿਆ ਕੇ, ਮਿੱਠਾ ਖਵਾ ਕੇ, ਕਿਉਂਕਿ ਚੁਗਾਠਾਂ ਆਈਆਂ ਨੇ ਆਪਣੀਆਂ, ਤੇ ਮਿੱਠਾ ਖਵਾ ਕੇ ਉਹਨਾਂ ਨੂੰ ਚਾਹ ਪਿਆ ਕੇ ਆ ਸੀ ਉਹਨਾਂ ਦੇ ਬਰਤਨ ਫਿਰ ਤੋਰਿਆ।
ਜੰਗ ਦਾ ਬਿਗਲ ਵੱਜਣ ਤੋਂ ਪਹਿਲਾਂ ਰਸੂਲ ਚੜ੍ਹਨ ਤੇ ਵੱਜਣਾ
ਮੈਂ ਕਿਹਾ ਐ ਨਾ ਜਾਇਓ, ਕਿਉਂਕਿ ਇਹ ਵੀ ਸ਼ਗਨ ਹੀ ਹੈਗੀ ਭਾਗਾਂ ਨਾਲ, ਹਨਾ, ਮਸਾਂ ਦਿਨ ਆਇਆ ਇਹ।
ਤੇ ਜਿਹੜੇ ਇਹ ਇੰਨੀ ਫੌਜ ਕਿੱਥੋਂ ਆ ਸਕਦੀ ਹੈ? ਅਤੇ ਇੰਨੀ ਤੇ ਭਾਰਤ ਕੋਲ ਅੱਜ ਕੱਲ੍ਹ ਫੌਜ ਨਹੀਂ ਹੈਗੀ, ਉਦੋਂ ਕਿੱਥੋਂ?
ਲਓ ਜੀ, ਮੈਂ ਵੀ ਹੁਣ ਚਾਹ ਪੀ ਲਾਂ, ਫਿਰ ਮਿਲਦੇ, ਫਿਰ ਕਰਦੇ ਕੋਈ ਕੰਮ ਕਾਰ।
ਉਦੋਂ ਰਜਵਾੜੇ ਸਨ ਛੋਟੇ ਛੋਟੇ।
ਆਹ ਦੇਖੋ ਬਰਤਨ ਚੱਕ ਲਈ ਮੈਂ, ਕਹਿੰਦੇ ਸਾਨੂੰ ਤਾਂ ਬਾਟੀਆਂ 'ਚ ਪਾ ਦਿਓ, ਕਾਹਲੀ ਆ।
ਹਰੇਕ ਰਜਵਾੜੇ ਤੋਂ ਖਤਰਾ ਹੁੰਦਾ ਸੀ, ਹਰੇਕ ਰਜਵਾੜੇ ਦਾ
ਵਿਚਾਰਾ ਆਪਣਾ ਮਿਸਤਰੀ ਬਹੁਤ ਵਧੀਆ ਹੈਗਾ, ਵਿਚਾਰਾ ਉਹਦੀ ਆ ਗਿਆ, ਕਿਉਂਕਿ ਘਰੇ ਕੋਈ ਹੈ ਨਹੀਂ। ਹਾਂ, ਵਿਚਾਰਾ ਆਪਣੇ ਭੈਣਾਂ ਭਰਾਵਾਂ ਵਰਗਾ ਹੀ ਆ, ਬਹੁਤ ਵਧੀਆ ਵਿਚਾਰਾ, ਹਨਾ, ਨਰਮ ਹੈਗਾ।
ਤੇ ਜਦੋਂ ਰਜਵਾੜਿਆਂ ਦੀ, ਸੂਬਿਆਂ ਦੀ, ਜਰਨੈਲਾਂ ਦੀ ਕਾਊਂਟਿੰਗ ਕਰੋਗੇ ਤੇ ਤੁਹਾਡੇ ਮੂੰਹੋਂ ਆਪ ਹੀ ਨਿਕਲਣਾ ਵੀ 10 ਲੱਖ ਤੇ ਥੋੜੀ ਹੈ, ਵੱਧ ਹੋਵੇ।
ਤੇ ਲਓ ਜੀ, ਹੁਣ ਮੈਂ ਚਾਹ ਪੀ ਲਾਂ। ਸਾਨੂੰ ਸੱਚੀ ਗੱਲ ਆਏ ਸੀ ਮਿਸਤਰੀ ਦੇ ਸਾਨੂੰ ਵੀ ਕੋਈ ਅੜਬ ਜਿਹਾ ਨਾ ਮਿਲ ਜਾਵੇ, ਅੜਬ ਜੇ ਮਿਸਤਰੀ ਦਾ ਔਖਾ ਹੋ ਜਾਂਦਾ, ਪਰ ਇਹ ਵਿਚਾਰਾ ਸਾਨੂੰ ਵਧੀਆ ਮਿਲ ਗਿਆ ਬਾਈ।
ਪਹਿਲਾਂ ਸਭ ਤੋਂ ਦੂਜੀ ਔਰੰਗਜ਼ੇਬ ਵੱਲੋਂ ਆਏ।
ਕੁਛ ਗੱਲਾਂ ਕਰਕੇ ਵੀਡੀਓ the and ਕਰਦੇ ਆ, ਕਿਉਂਕਿ ਸ਼ਾਮ ਦਾ ਟਾਈਮ ਹੋ ਗਿਆ, ਹਜੇ ਸਬਜ਼ੀ ਵੀ ਬਣਾਉਣੀ ਹੈਗੀ। ਤੇ ਮੈਂ ਕਿਹਾ ਚਲੋ ਪਹਿਲਾਂ ਮੈਂ ਨਿਸ਼ਾਨ ਕੇ ਘਰ ਬੈਠ ਗਈ ਜਾ ਕੇ ਆ। ਹੁਣ ਉਦੋਂ ਪਹਿਲਾਂ ਮੈਂ ਧੁੱਪ ਦੇ ਵਿੱਚ ਥੋੜੀ ਦੇਰ ਪੈ ਗਈ ਸੀ, ਸੋਈ ਤਾਂ ਨਹੀਂ ਹੈਗੀ, ਉਦਾਂ ਪੈ ਗਈ ਸੀ ਧੁੱਪ 10 ਕੁ ਮਿੰਟ। ਫਿਰ ਕਲੇਰ ਸਾਹਿਬ ਆ ਗਏ, ਫਿਰ ਇਹਨਾਂ ਦਾ ਚਾਹ ਪਾਣੀ ਹੋ ਗਿਆ। ਬਸ ਐਵੇਂ ਸਾਰਾ ਦਿਨ ਚਲਿਆ ਜਾਂਦਾ, ਦਿਨ ਬਹੁਤ ਛੋਟੇ ਹੋ ਗਏ ਨੇ ਹੁਣ, ਤਾਂ ਕਰਕੇ ਇਦਾਂ ਹੀ ਚਲਿਆ ਜਾਂਦਾ। ਮੇਰੇ ਤਾਂ ਗਰਮੀਆਂ ਦੇ ਵਿੱਚ ਵੀ ਮੈਨੂੰ ਤਾਂ ਚਿੜੀ ਦੇ ਬੱਚੇ ਵਰਗੇ ਦਿਨ ਲੱਗਦੇ ਹੁੰਦੇ ਨੇ, ਕਿਉਂਕਿ ਮੈਨੂੰ ਆਦਤ ਨਹੀਂ ਹੈਗੀ ਸੌਣ ਦੀ। ਬਸ ਆਇਆ ਵੀ ਥੋੜੀ ਦੇਰ ਰੈਸਟ ਜ਼ਰੂਰ ਕਰ ਲੈਂਦੀ ਹੁੰਦੀ ਆ, ਵੀ ਐ ਨਹੀਂ ਹੈਗਾ ਵੀ ਮੈਨੂੰ ਕੰਮ ਖਤਮ ਹੋ ਗਏ ਮੈਂ ਸੌਂ ਗਈ, ਇਹ ਆਦਤ ਨਹੀਂ ਹੈਗੀ ਮੇਰੀ। ਗਰਮੀ 'ਚ ਵੀ ਮੇਰਾ ਇਹੀ ਹਾਲ ਹੁੰਦਾ ਗਾ। ਤੇ ਲਓ ਜੀ, ਤੁਹਾਡੇ ਆਪਾਂ ਸਵਾਲਾਂ ਦੇ ਜਵਾਬ ਦਿੰਦੇ। ਇੱਕ ਭੈਣ ਸੀਗੀ ਕੁਲਵਿੰਦਰ ਕੌਰ, ਉਹ ਪੁੱਛਦੇ ਸੀ ਕਿ ਵੀ ਵੀਰ ਜੀ ਇਕੱਲੇ ਭਰਾ ਨੇ, ਤੁਹਾਡੇ ਹੋਰ ਦਿਓਰ ਜੇਠ ਵੀ ਹੈਗੇ ਨੇ ਜਾਂ ਹੈ ਨਹੀਂ, ਹਨਾ? ਦੇਖੋ ਭੈਣੇ, ਇਕੱਲੇ ਭਰਾ ਹੀ ਨੇ ਇਹ, ਹਨਾ, ਕਲੇਰ ਸਾਹਿਬ, ਤੇ ਭੈਣਾਂ ਤਿੰਨ ਨੇ, ਭਰਾ ਇਕੱਲੇ ਹੀ ਨੇਗੇ। ਮੇਰੇ ਹੋਰ ਦਿਓਰ ਜੇਠ ਕੋਈ ਨਹੀਂ। ਮੈਨੂੰ ਵੀ ਸੀਗਾ ਵੀ ਹੁਣ ਦੇ ਇਹਨਾਂ ਦੇ ਇੱਕ ਅੱਧਾ ਭਰਾ ਹੋਰ ਹੁੰਦਾ, ਹਨਾ, ਵੀ ਵਧੀਆ ਸੀਗਾ। ਚਲੋ ਪਰ ਪਰਮਾਤਮਾ ਦੀ ਮਰਜ਼ੀ ਜਿੱਥੇ ਹੈ ਨਾ, ਜਿਵੇਂ ਵੀ ਹੁੰਦਾ। ਸਾਡੀ ਫੈਮਿਲੀ ਛੋਟੀ ਹੋਈ ਹੈਗੀ ਬਸ। ਭੈਣਾਂ ਤੁਹਾਨੂੰ ਪਤਾ ਹੀ ਹੈ ਵੀ ਇਹਨਾਂ ਦੀਆਂ ਤਿੰਨੇ ਵਿਆਹੀਆਂ ਹੋਈਆਂ ਨੇ, ਠੀਕ ਹੈ ਜੀ। ਤੇ ਸਾਡੇ ਦੋ ਬੱਚੇ, ਅਸੀਂ ਚਾਰ ਫੈਮਿਲੀ ਮੈਂਬਰ ਹੈਗੇ ਆਂਗੇ। ਤੇ ਬਾਕੀ
ਚਲੋ ਊਂ ਤਾਂ ਤੁਹਾਨੂੰ ਪਤਾ ਹੀ ਹੈ ਵੀ ਅਸੀਂ ਚਾਰ ਫੈਮਿਲੀ ਮੈਂਬਰ, ਪਰ ਜਿਹੜੇ ਨਵੇਂ ਨੇਗੇ ਹਨਾ, ਤੇ ਉਹਨਾਂ ਲਈ ਦੱਸ ਦਿੰਦੇ ਆਂਗੇ। ਬਾਕੀ ਇੱਕ ਭੈਣ ਸੀਗੀ ਹੋਰ, ਉਹ ਕੀ ਕਹਿੰਦੇ ਸੀ ਵੀ ਤੁਸੀਂ ਪੈਰਾਂ ਵੱਲ, ਪਤਾ ਨਹੀਂ ਮੈਨੂੰ ਸਮਝ ਨਹੀਂ ਲੱਗੀ ਵੀ ਕਿੱਥੇ ਕਿਹਾ ਸੀ ਉਹਨਾਂ ਨੇ ਪੈਰਾਂ ਵੱਲ, ਕਹਿੰਦੇ ਸੀ ਬਕਸੂਏ ਪਤਾ ਨਹੀਂ ਡੱਬੀ ਮੰਗਾ ਕੇ ਰੱਖ ਲਓ, ਬਕਸੂਏ ਲਾ ਲਓ। ਤੇ ਮੈਨੂੰ ਸ਼ਾਇਦ ਤੁਸੀਂ ਭੈਣੇ ਮੈਨੂੰ ਲੱਗਦਾ ਵੀ ਐਂ ਕਹਿੰਦੇ ਹੋਵੋਗੇ ਇੱਧਰ ਹਨਾ, ਮਤਲਬ ਕਿ ਜਿਵੇਂ ਆ ਤੁਸੀਂ ਕਹਿੰਦੇ ਹੋ ਵੀ ਪਰਦਾ ਸੀ ਆਹ ਪਾਇਆ ਹੋਇਆ, ਇਹ ਨਾ ਅਸੀਂ ਨਾ ਬਹੁਤ ਪੱਕਾ ਕੰਮ ਕੀਤਾ ਹੋਇਆਗਾ ਵੀ ਕੋਈ ਐਂ ਖਤਰਾ ਨਹੀਂ ਹੈਗਾ ਸਾਨੂੰ ਵੀ ਕੋਈ ਜੇ ਚਾਹੇ ਕਿੰਨਾ ਵੀ ਮੀਂਹ ਆ ਜੇ। ਸਾਡਾ ਪਹਿਲਾਂ ਵੀ ਜਿਵੇਂ ਮੀਂਹ ਬਹੁਤ ਆਏ ਨੇ, ਹੁਣ ਤੁਹਾਨੂੰ ਪਤਾ ਹੀ ਹੈ ਜਦੋਂ ਹੜ੍ਹ ਆਏ ਸੀ, ਹੁਣ ਮੀਂਹ ਕਿੰਨਾ ਸੀਗਾ, 1988 ਤੋਂ ਵੀ ਭੈੜਾ ਹਾਲ ਸੀਗਾ ਹਨਾ ਸਾਡਾ। ਉਦੋਂ ਤੱਕ ਉਦੋਂ ਵੀ ਇਹ ਜਿਹੜਾ ਸ਼ੈੱਡ ਸੀ ਬਿਲਕੁਲ ਵੀ ਕਿਤੋਂ ਪਾਣੀ ਨਹੀਂ ਆਇਆ ਹੈ, ਇੰਨਾ ਕੁ ਵੀ ਪਾਣੀ ਨਹੀਂ ਆਇਆ ਹੈਗਾ। ਹੁਣ ਤਾਂ ਫਿਰ ਵੀ ਸਾਰਾ ਬੰਦ ਕਰ ਲਿਆ ਸੀ, ਉਦੋਂ ਤਾਂ ਇਦਾਂ ਖੁੱਲ੍ਹਾ ਹੀ ਪਿਆ ਸੀ, ਓਪਨ ਹੀ ਸੀਗਾ ਸਾਰਾ ਬਰਾਂਡਾ, ਤੁਹਾਨੂੰ ਪਤਾ ਹੀ ਆ ਹਨਾ। ਵੀ ਉਦੋਂ ਪਾਣੀ ਨਹੀਂ ਸਾਡੇ ਕਿਤੇ ਵੀ ਆਇਆ ਅੰਦਰ, ਸਾਡਾ ਸਾਰਾ ਘਰ ਚੋਣ ਲੱਗ ਗਿਆ ਸੀ। ਮੈਂ ਵੀਡੀਓ ਵੀ ਪਾਈ ਸੀਗੀ ਹਨਾ, ਵੀ ਉਦੋਂ ਅਸੀਂ ਇੱਥੇ ਹੀ ਸੀਗੇ ਤੇ ਬਹੁਤ ਵਧੀਆ ਸਾਡਾ ਉਦੋਂ ਟਾਈਮ ਲੰਘਿਆ ਉਦੋਂ ਹਨਾ। ਵੀ ਹੁਣ ਤਾਂ ਅਸੀਂ ਨੇ ਪੂਰਾ ਪ੍ਰਬੰਧ ਕੀਤਾ ਹੋਇਆ, ਪੂਰੀ ਮੋਟੀ ਤਰਪਾਲ, ਮਤਲਬ ਦੋ ਤਰਪਾਲਾਂ ਨੇ ਲਿਆ ਕੇ ਅਸੀਂ ਪਹਿਲਾਂ ਉਹ ਪਾਈਆਂ ਨੇ, ਫਿਰ ਉੱਪਰ ਇਹਦੇ ਅਸੀਂ ਉਹ ਸਿੱਟਤੀ ਕਹਿੰਦੇ ਨੇ ਪਰਾਲੀ, ਬਹੁਤ ਮੋਟੀ ਮੋਟੀ ਪਰਾਲੀ ਡੇਗੀ ਉੱਪਰ। ਉਦੋਂ ਬਾਅਦ ਦੇ ਵਿੱਚ ਅਸੀਂ ਕਾਗਜ਼ ਪਾਏ ਉੱਪਰ, ਫੇਰ ਦੂਸਰਾ ਕਾਗਜ਼ ਸਾਡੇ ਫੇਰ ਬਾਹਰ ਨੂੰ ਹੋ ਗਿਆ ਹਨਾ। ਵੀ ਪੂਰਾ ਵਧੀਆ ਪ੍ਰਬੰਧ ਕੀਤਾ, ਕੋਈ ਇਹੋ ਜਿਹੀ ਗੱਲ ਤਾਂ ਹੈ ਨਹੀਂ। ਸਾਨੂੰ ਤਾਂ ਬਿਲਕੁਲ ਵੀ ਠੰਡ ਨਹੀਂ ਲੱਗਦੀ ਉਰੇ ਹਨਾ, ਮੌਸਮ ਚਾਹੇ ਕਿੰਨਾ ਵੀ ਠੰਡਾ ਗਾ ਪਰ ਸਾਨੂੰ ਉਰੇ ਠੰਡ ਨਹੀਂ ਲੱਗਦੀ। ਸਾਨੂੰ ਤਾਂ ਰਾਤ ਨੂੰ ਨਾ ਅਸੀਂ ਤੁਹਾਨੂੰ ਸੱਚ ਨਹੀਂ ਮੰਨਣਾ ਹੈਗਾ, ਬਿਸਤਰੇ ਦੇ ਵਿੱਚੋਂ ਪੈਰ ਮਤਲਬ ਮੱਚਣ ਲੱਗ ਜਾਂਦੇ ਨੇ, ਬਾਹਰ ਕੱਢਣੇ ਪੈਂਦੇ ਨੇਗੇ। ਠੰਡ ਤਾਂ ਚਲੋ ਜਿਹੜੀ ਹੈਗੀ ਉਹ ਤਾਂ ਫਿਰ ਜਦੋਂ ਹੁਣ ਆਪਾਂ ਘਰ ਦੇ ਅੰਦਰ ਹੁੰਦੇ ਤਾਂ ਵੀ ਲੱਗਦੀ ਹੈ ਜੀ ਹਨਾ, ਕਿਉਂਕਿ ਹੁਣ ਸਵਾਹ ਦੇ ਦਿਨ ਨੇ, ਤੁਹਾਨੂੰ ਪਤਾ ਵੀ ਉਦੋਂ ਤਾਂ ਠੰਡ ਹੁੰਦੀ ਹੁੰਦੀ ਹੈਗੀ ਹਨਾ। ਤੇ ਜੇ ਉਦੋਂ ਠੰਡ ਨਾ, ਹੁਣ ਠੰਡ ਨਾ ਪਵੇ ਸਾਹਿਬਜ਼ਾਦਿਆਂ ਦੇ ਹਨਾ, ਜਿਵੇਂ ਤੁਹਾਨੂੰ ਪਤਾ ਹੀ ਹੈ ਸ਼ਹੀਦੀ ਜੋੜ ਮੇਲੇ ਚੱਲ ਰਹੇ ਨੇਗੇ, ਠੰਡ ਪੈਂਦੀ ਉਹ ਪੈਂਦੀ ਹੈ। ਜੇ ਨਾ ਪਵੇ, ਇੰਨੀ ਧੁੰਦ ਨਾ ਹੋਵੇ ਤਾਂ ਆਪਾਂ ਨੂੰ ਕੁਛ ਪਤਾ ਨਹੀਂ ਲੱਗਦਾ ਵੀ ਸਾਹਿਬਜ਼ਾਦਿਆਂ ਦੇ ਉਸ ਟਾਈਮ ਕੀ ਬੀਤੀ ਸੀ ਹਨਾ, ਵੀ ਆਪਣੇ ਲਈ ਕਿੰਨੇ ਕੁ ਉਹਨਾਂ ਨੇ ਵਿਚਾਰਿਆਂ ਨੇ ਜਿਹੜੇ ਕਿੰਨੀਆਂ ਮੁਸੀਬਤਾਂ ਝੱਲੀਆਂ ਨੇ ਹਨਾ, ਤਾਂ ਜਾ ਕੇ ਆਪਣਾ ਜਿਹੜਾ ਰਾਜ ਮਿਲਿਆ। ਜੇ ਗੁਰੂ ਗੋਬਿੰਦ ਸਿੰਘ ਜੀ ਦੇ ਲਾਲ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ, ਗੁਰੂ ਗੋਬਿੰਦ ਸਿੰਘ ਜੀ ਨੇ ਹਨਾ ਆਪਣੀਆਂ ਕੁਰਬਾਨੀਆਂ ਦਿੱਤੀ ਆਪਣੀ ਹਨਾ, ਆਪਣੇ ਪਰਿਵਾਰ ਦੀ ਕੁਰਬਾਨੀ ਸਾਰੀ ਆਪਣੀ ਕੌਮ ਦੇ ਲੇਖੇ ਲਾਤਾ ਉਹਨਾਂ ਨੇ ਆਪਣਾ ਪਰਿਵਾਰ ਹਨਾ, ਤਾਂ ਆਪਾਂ ਨੂੰ ਪਤਾ ਹੀ ਨਾ ਲੱਗੇ ਜਦੋਂ ਜੇ ਠੰਡ ਨਾ ਪਵੇ ਹੁਣ ਹਨਾ। ਸੋ ਇਹ ਠੰਡ ਤਾਂ ਦੇਖੋ ਪੈਣੀ ਪੈਣੀ ਹੈਗੀ। ਜੇ ਆਪਾਂ ਘਰ ਦੇ ਵਿੱਚ ਹੁੰਦੇ ਉਦੋਂ ਵੀ ਉਨੀ ਹੀ ਠੰਡ ਲੱਗਦੀ, ਉਦੋਂ ਵੀ ਆਪਾਂ ਬਾਹਰ ਨਹੀਂ ਨਿਕਲ ਸਕਦੇ ਹੁੰਦੇ। ਪਰ ਚਲੋ ਹੁਣ ਉਹ ਭੈਣਾਂ ਦੀਦੀ ਕਹਿੰਦੇ ਸੀ ਨਾ ਤੁਸੀਂ ਵੀ ਗਲਤ ਟਾਈਮ ਤੇ ਵੀ ਤੁਸੀਂ ਨੇ ਮਿਸਤਰੀ ਲਾਇਆ, ਗਲਤ ਟਾਈਮ ਤੇ ਨਹੀਂ ਲਾਇਆ ਭੈਣੇ, ਬਿਲਕੁਲ ਸਹੀ ਟਾਈਮ ਤੇ ਲਾਇਆ। ਕਿਉਂਕਿ ਜਿਹੜੀ ਹੁਣ ਆਪਾਂ ਲਪਾਈ ਕਰਵਾਵਾਂਗੇ ਹਨਾ, ਮਤਲਬ ਕਿ ਪਲਸਤਰ ਵਗੈਰਾ ਹੁੰਦਾ, ਉਹ ਠੰਡ ਦਾ ਵਧੀਆ ਹੁੰਦਾ। ਜਿਹੜਾ ਆਪਾਂ ਗਰਮੀ ਦੇ ਵਿੱਚ ਪਲਸਤਰ ਕਰਵਾ ਲੈਂਦੇ ਉਹ ਤੇੜ ਖਾ ਜਾਂਦਾ ਗਾ, ਫਟ ਜਾਂਦਾ, ਜਾਣੀ ਕਿ ਉਹ ਪਲਸਤਰ ਨਹੀਂ ਸਹੀ ਰਹਿੰਦਾ ਹਨਾ। ਜ਼ਿਆਦਾਤਰ ਜਿਹੜਾ ਠੰਡ ਵਾਲਾ ਹੀ ਪਲਸਤਰ, ਬਾਕੀ ਤਾਂ ਤੁਹਾਨੂੰ ਪਤਾ ਹੀ ਹੋਣਾ ਸਾਰੇ ਭੈਣ ਭਰਾਵਾਂ ਨੂੰ ਹਨਾ, ਵੀ ਜਿਹੜਾ ਠੰਡ ਵਾਲਾ ਪਲਸਤਰ ਹੁੰਦਾ ਸਭ ਤੋਂ ਵਧੀਆ ਹੁੰਦਾ ਗਾ ਹਨਾ। ਤੇ ਬਾਕੀ ਸਾਰਿਆਂ ਦੇ ਮਿਸਤਰੀ ਲੱਗੇ ਹੋਏ ਨੇ ਜੀ, ਸਾਡੇ ਤਾਂ ਪਿੰਡ ਦੇ ਵਿੱਚ ਕੋਈ ਮਿਸਤਰੀ ਮਿਲਦਾ ਨਹੀਂ। ਮੇਰੇ ਖਿਆਲ ਦੇ ਵਿੱਚ ਹਰ ਇੱਕ ਪਿੰਡ ਦੇ ਵਿੱਚ ਇਹੀ ਹੋਇਆ ਪਿਆ, ਕਿਉਂਕਿ ਸਾਨੂੰ 2 ਮਹੀਨੇ ਨਾ ਲੇਟ ਮਿਲਿਆ ਮਿਸਤਰੀ, ਸਾਨੂੰ ਕਿਤੋਂ ਮਿਸਤਰੀ ਨਹੀਂ ਮਿਲਿਆ ਸੀਗਾ। ਅਸੀਂ ਹੋਰ ਪਿੰਡਾਂ ਦੇ ਵਿੱਚ ਵੀ ਕਾਫੀ ਪਿੰਡਾਂ 'ਚ ਪਤਾ ਕਰਿਆ ਵੀ ਸਾਨੂੰ ਕਿਤੋਂ ਮਿਸਤਰੀ ਨਹੀਂ ਮਿਲ ਰਿਹਾ ਸੀਗਾ।
ਤਾਂ ਕਰਕੇ ਵੀ ਚਲੋ ਵਿਚਾਰਾ ਸਾਨੂੰ ਮਿਲ ਗਿਆ ਟਾਈਮ ਤੇ। ਨਹੀਂ ਤਾਂ ਜਿਹੜਾ ਅਸੀਂ ਮਿਸਤਰੀ ਮਤਲਬ ਪੱਕਾ ਕਰ ਲਿਆ ਸੀ, ਉਹਨੂੰ ਅਸੀਂ ਸਾਈ ਪਾਉਣ ਜਾਂਦੇ ਸੀਗੇ, ਉਹ ਮਿਸਤਰੀ ਸਾਨੂੰ ਬਹੁਤ ਮਹਿੰਗਾ ਮਿਲਿਆ ਸੀਗਾ। ਮਤਲਬ ਕਿ ਉਹਨਾਂ ਦੇ 160 ਰੁਪਏ ਸਕੁਅਰ ਫੁੱਟ ਦਾ ਰੇਟ ਸੀਗਾ ਜਿਹੜਾ ਅਸੀਂ ਮਿਸਤਰੀ ਨੂੰ ਜਿਹੜੇ ਨੂੰ ਅਸੀਂ ਸਾਈ ਪਾਉਣ ਜਾਂਦੇ ਸੀ। ਇਹ ਤਾਂ ਚਲੋ ਸਾਡੇ ਕਰਮ ਚੰਗੇ ਸੀਗੇ, ਸਾਨੂੰ ਵਧੀਆ ਮਿਸਤਰੀ ਮਿਲ ਗਿਆ ਹਨਾ, ਤੇ ਸਾਡਾ ਚਲੋ ਵਧੀਆ ਸਰ ਗਿਆ। ਤੇ ਬਾਕੀ ਕੋਈ ਨਹੀਂ ਜੀ, ਸਾਰਾ ਹਿਸਾਬ ਕਿਤਾਬ ਵੀ ਆਪਾਂ ਦੇ ਦੇਵਾਂਗੇ। ਤੇ ਬਾਕੀ ਗੱਲ ਜਿਹੜੀ ਭਰਤ ਦੀ ਦੀਦੀ ਤੁਸੀਂ ਕਹਿੰਦੇ ਸੀ ਨਾ, ਸਾਡੇ ਗਲੀ ਭੀੜੀ ਬੇਸ਼ੱਕ ਦੀ ਆ, ਪਰ ਸਾਡੇ ਮਤਲਬ ਘਰ ਨੇ ਜਿਹੜੇ ਸਾਰੇ ਜ਼ਿਮੀਂਦਾਰਾਂ ਦੇ ਘਰ ਨੇ, ਜ਼ਿਮੀਂਦਾਰਾਂ ਦੇ ਮਤਲਬ ਖੇਤੀ ਵਾਲਿਆਂ ਦੇ ਘਰ ਨੇ ਸਾਡੇ ਹਨਾ, ਸਾਰੇ ਵੀ ਖੁੱਲੇ ਡੁੱਲੇ ਸਭ ਦੇ ਘਰ ਨੇ, ਸਭ ਦੇ ਟਰੈਕਟਰ ਟਰਾਲੀਆਂ ਨੇ, ਇਹ ਨਹੀਂ ਹੈਗਾ ਵੀ ਕਿਸੇ ਦੇ ਨਹੀਂ ਹੈਗੀ ਹਨਾ, ਸਾਰੇ ਖੇਤੀਬਾੜੀ ਵਾਲੇ ਨੇ, ਮਤਲਬ ਕਿਸਾਨ ਹੀ ਨੇਗੇ। ਤੇ ਸਭ ਦੇ ਟਰੈਕਟਰ ਟਰਾਲੀਆਂ ਆਉਂਦੀਆਂ ਜਾਂਦੀਆਂ ਸਾਡੀ ਗਲੀ ਵਿੱਚੋਂ ਹੀ ਹਨਾ, ਤੇ ਅੰਦਰ ਵੀ ਲੱਗਦੀਆਂ, ਸਭ ਦੇ ਖੁੱਲੇ ਡੁੱਲੇ ਘਰ ਨੇ। ਸਾਡੇ ਵੀ ਬਿਲਕੁਲ ਆਰਾਮ ਦੇ ਨਾਲ ਟਰਾਲੀ ਅੰਦਰ ਲੱਗਦੀ ਹੈ, ਇਹ ਗੱਲ ਨਹੀਂ। ਸਾਡਾ ਗੇਟ ਆ ਜਿਹੜਾ ਬਹੁਤ ਖੁੱਲ੍ਹਾ ਗਾ, ਤੇ ਸਾਡੇ ਆਰਾਮ ਨਾਲ ਟਰਾਲੀ ਸਾਡੀ ਭਰਤ ਦੇ ਉੱਪਰ ਹੀ ਚੜੀ ਹੈ ਜੀ। ਉਹਦੇ ਆਪਣੇ ਜਿਹੜੇ ਨਿਉਆਂ ਭਰੀਆਂ ਸੀਗੀਆਂ, ਜਦੋਂ ਆਪਾਂ ਇੱਕ ਵਾਰ ਮਿੱਟੀ ਪਾਤੀ ਤਾਂ ਫਿਰ ਉੱਪਰ ਹੀ ਆਪਾਂ ਮਿੱਟੀ ਪਾਈ ਹੈ ਜੀ। ਵੀਡੀਓ ਹੋਈ ਤਾਂ ਮੈਂ ਜ਼ਰੂਰ ਲਾ ਦੂੰਗੀ ਨਾਲ ਹਨਾ। ਤੇ ਬਹੁਤ ਸਹੀ ਤਰੀਕੇ ਨਾਲ ਸਾਡੇ ਮਤਲਬ ਭਰਤ ਪਈ ਹੈ। ਇੰਨੀ ਦਿੱਕਤ ਤਾਂ ਦੇਖੋ ਭਰਤ ਪਾਉਣੇ ਆ ਜਦੋਂ ਨਿਉਆਂ ਕੱਢਦੇ ਆਪਾਂ, ਕੰਧਾਂ ਉੱਚੀਆਂ ਹੁੰਦੀਆਂ ਨੇ ਹਨਾ। ਜੇ ਤੁਹਾਡੇ 5-5 6-6 ਫੁੱਟ ਭਰਤ ਪਾਉਣੀ ਸੌਖੀ ਗੱਲ ਨਹੀਂ ਹੁੰਦੀ। ਸਾਡੇ 6 ਫੁੱਟ ਭਰਤ ਪੈ ਚੁੱਕੀ ਇਸ ਟਾਈਮ, ਬਹੁਤ ਔਖਾ ਹੁੰਦਾ ਹਨਾ, 6 ਫੁੱਟ ਭਰਤ ਕਹਿਣਾ ਸੌਖਾ ਹੁੰਦਾ, ਪਾਉਣੀ ਬਹੁਤ ਔਖੀ ਹੈਗੀ। ਪਰ ਸਾਡੇ ਆਰਾਮ ਨਾਲ ਟਰੈਕਟਰ ਉੱਪਰ ਚੜਿਆ। ਜਦੋਂ DPC ਲੱਗ ਜਾਂਦੀ ਹੈ ਫਿਰ ਤਾਂ ਕੋਈ ਵੀ ਟਰਾਲੀ ਜਾਂ ਟਰੈਕਟਰ ਉੱਪਰ ਨਹੀਂ ਚੜਦਾ ਜੀ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਹਨਾ। ਫਿਰ ਕੋਲੇ ਖੜ ਕੇ ਆਪਾਂ ਨੂੰ ਜਿਹੜੀ ਮਿੱਟੀ ਹੈਗੀ ਉਹ ਕਹੀਆਂ ਨਾਲ ਹੀ ਪਾਉਣੀ ਪੈਂਦੀ ਹੈ, ਬੱਠਲ ਕਹੀਆਂ ਨਾਲ ਪਾਉਣੀ ਪੈਂਦੀ ਆ। DPC ਤੋਂ ਬਾਅਦ ਉੱਪਰ ਟਰੈਕਟਰ ਨਹੀਂ ਚੜਦਾ ਹੁੰਦਾ ਹਨਾ। ਹਾਂ, ਇਹ ਹੋ ਸਕਦਾ ਵੀ ਇੱਕ ਅੱਧੀ ਕੰਧ ਆਪਾਂ ਰੱਖ ਲਈਏ ਹਨਾ, ਉਹ ਬਾਅਦ ਦੇ ਵਿੱਚ ਲਾ ਲਈਏ, ਇਹ ਚੀਜ਼ ਹੋ ਜਾਂਦੀ ਹੁੰਦੀ ਆ, ਪਰ ਇਹ ਨਹੀਂ ਹੁੰਦਾ ਹੁੰਦਾ ਵੀ ਫਿਰ ਉੱਪਰ ਟਰੈਕਟਰ ਚੜਾ ਸਕਦੇ ਆਪਾਂ। ਪਰ ਜਿਹੜੀਆਂ ਪਹਿਲਾਂ ਆਪਣੇ ਟਰਾਲੀਆਂ ਪੈ ਗਈਆਂ, 25-30 ਟਰਾਲੀਆਂ ਜਿਹੜੀਆਂ ਪਹਿਲਾਂ ਪੈ ਗਈਆਂ, ਉਹ ਟਰਾਲੀਆਂ ਆਪਣੇ ਉੱਪਰ ਚੜ੍ਹ ਕੇ ਪਈਆਂ ਨਿਉਆਂ ਦੇ, ਬਿਲਕੁਲ ਟਰਾਲੀ ਉੱਪਰ ਚੜ੍ਹ ਕੇ ਉੱਥੇ ਹੀ ਲਿਫਟ ਨੇ ਲਿਫਟ ਲਾਹੀ ਆ, ਜਿਹੜੀ ਸਾਰੀ ਮਿੱਟੀ ਹੁੰਦੀ ਹੈਗੀ ਉਹ ਇਸ ਤਰੀਕੇ ਨਾਲ ਪਈ ਸੀ। ਜਿਹੜੀ DPC ਤੋਂ ਬਾਅਦ ਪੈਂਦੀ ਹੁੰਦੀ ਆ, ਉਹ ਫਿਰ ਆਪਾਂ ਨੂੰ ਕਈਆਂ ਦੇ ਨਾਲ ਹੀ ਪਾਉਣੀ ਪੈਂਦੀ ਦੀਦੀ, ਉਹ ਨਹੀਂ ਟਰਾਲੀ ਚੜ੍ਹਦੀ ਹੁੰਦੀ ਉੱਤੇ ਹਨਾ। ਬਸ ਇਹ ਹਿਸਾਬ ਕਿਤਾਬ ਹੁੰਦਾ ਗਾ। ਤੇ ਬਾਕੀ ਟੈਨਸ਼ਨ ਨਾ ਲਓ ਜੀ, ਸਭ ਕੁਝ ਠੀਕ ਹੈਗਾ, ਸਭ ਵਧੀਆ ਹੈਗਾ, ਸਭ ਵਧੀਆ ਤਰੀਕੇ ਨਾਲ ਹੋ ਰਿਹਾ। ਮਿਸਤਰੀ ਬਹੁਤ ਵਧੀਆ, ਜਿਹੜੇ ਮਜ਼ਦੂਰ ਵੀਰੇ ਨੇ ਹਨਾ ਉਹ ਵੀ ਬਹੁਤ ਵਧੀਆ ਨੇ, ਮਤਲਬ ਕਹਿਣ ਦੀ ਲੋੜ ਨਹੀਂ ਪੈਂਦੀ ਉਹਨਾਂ ਨੂੰ ਵੀ ਕੋਈ ਕੰਮ ਆਹ ਕਰ ਲਓ ਤੁਸੀਂ, ਆਪਣੇ ਆਪ ਸਾਰਾ ਕੰਮ ਕਰਦੇ ਨੇ। ਅਸੀਂ ਆਪ ਵਧੀਆ ਗੇ ਹਨਾ, ਤਾਂ ਉਹ ਸਾਰਾ ਕੰਮ ਸਾਡਾ ਵਧੀਆ ਹੀ ਕਰਦੇ ਨੇ, ਉਹਨਾਂ ਨੂੰ ਬਿਲਕੁਲ ਵੀ ਕਹਿਣ ਦੀ ਲੋੜ ਨਹੀਂ ਪੈਂਦੀ, ਸਾਡੇ ਕਹਿਣ ਤੋਂ ਬਿਨਾਂ ਹੀ ਸਾਰਾ ਕੰਮ ਵਧੀਆ ਕਰ ਰਹੇ ਨੇ। ਬਹੁਤ ਵਧੀਆ ਸਾਨੂੰ ਸਾਰੇ ਹੀ ਵਧੀਆ ਮਿਲੇ ਨੇਗੇ, ਮਜ਼ਦੂਰ ਭਰਾ ਵੀ ਸਾਨੂੰ ਵਧੀਆ ਮਿਲੇ ਨੇ, ਮਿਸਤਰੀ ਵੀ ਸਾਨੂੰ ਬਹੁਤ ਵਧੀਆ ਮਿਲਿਆ ਗਾ ਹਨਾ, ਵੀ ਸਾਰਾ ਸਾਡਾ ਕੰਮ ਸੈੱਟ ਹੋ ਰਿਹਾ। ਬਾਕੀ ਵਾਹਿਗੁਰੂ ਜੀ ਦੀ ਕਿਰਪਾ ਹਨਾ।
ਉਸ ਪਰਮਾਤਮਾ ਦਾ ਮਿਹਰ ਭਰਿਆ ਹੱਥ ਆ ਤੇ ਸਾਰਾ ਕੁਝ ਉਹਨਾਂ ਦੀ ਕਿਰਪਾ ਦੇ ਨਾਲ ਹੀ ਹੋਣਾਗਾ। ਸਭ ਵਧੀਆ ਹੋ ਰਿਹਾ, ਠੀਕ ਆ ਜੀ। ਤੇ ਟੈਨਸ਼ਨ ਨਾ ਲਿਆ ਕਰੋ, ਸਭ ਕੁਝ ਵਧੀਆ ਹੈਗਾ ਔਰ ਰੁੱਤ ਵੀ ਵਧੀਆ ਦੇਖੋ ਹਨਾ। ਪਰ ਟਾਈਮ ਨੇ ਜਿਹੜੇ ਕੰਮ ਨੇ ਜਿਹੜੇ ਟਾਈਮ ਤੇ ਬਣਨਾ, ਉਹ ਫਿਰ ਉਦੋਂ ਹੀ ਬਣਨਾ। ਅਸੀਂ ਤਾਂ 2 ਸਾਲ ਦੇ ਕਹਿੰਦੇ ਸੀ ਵੀ ਹੁਣ ਘਰ ਮਿਸਤਰੀ ਲਾ ਲਈਏ, ਹੁਣ ਮਿਸਤਰੀ ਲਾ ਲਈਏ, ਪਰ ਜਦੋਂ ਸਾਡੇ ਘਰ ਦੀ ਸੈਂਤ ਆਈ ਆ ਉਦੋਂ ਹੀ ਸਾਨੂੰ ਮਿਸਤਰੀ ਮਿਲਿਆ। ਸਾਨੂੰ ਮਤਲਬ ਕਿ ਇੱਕ ਪਰਮਾਤਮਾ ਨੇ ਜਦੋਂ ਜਿਹੜਾ ਕੰਮ ਕਰਨਾ ਹੁੰਦਾ, ਮੇਰਾ ਕਹਿਣ ਦਾ ਭਾਵ ਵੀ ਉਦੋਂ ਹੀ ਬਣਦਾ। ਸਾਨੂੰ ਇੱਕ ਦਿਨ ਪਹਿਲਾਂ ਵੀ ਮਿਸਤਰੀ ਨਹੀਂ ਮਿਲਿਆ। 2 ਮਹੀਨੇ ਹੁਣ ਤਾਂ ਸਾਨੂੰ ਹੋ ਗਏ ਸੀ ਨਾ, 2 ਮਹੀਨੇ ਹੋ ਗਏ ਸੀ ਮਿਸਤਰੀ ਪੁੱਛ ਰਹੇ ਸੀ, ਪਰ ਸਾਨੂੰ ਉਸੇ ਟਾਈਮ ਹੀ ਮਿਲਿਆ ਜਿਸ ਟਾਈਮ ਸਾਡਾ ਕੰਮ ਚੱਲਣਾ ਸੀ। ਇਹ ਸਭ ਦੇ ਨਾਲ ਹੀ ਹੁੰਦਾ ਗਾ ਹਨਾ, ਕੰਮ ਦਾ ਹਿਸਾਬ ਆਪੋ ਆਪਣਾ। ਚਲੋ ਬਾਕੀ ਹੁਣ ਤਾਂ ਸਾਰਾ ਕੁਛ ਆ ਜੀ, ਹੁਣ ਇਹ ਨਹੀਂ ਆਪਾਂ ਕਹਿ ਸਕਦੇ ਵੀ ਆਹ ਟਾਈਮ ਆ ਜਾਂ ਆਹ ਟਾਈਮ ਆ, ਸਾਰਾ ਕੁਛ ਹੁਣ ਆਪਣੇ ਪੰਜਾਬ ਦੇ ਵਿੱਚ, ਆਪਣਾ ਪੰਜਾਬ ਹੁਣ ਬਹੁਤ ਤਰੱਕੀ ਕਰ ਗਿਆ, ਠੀਕ ਹੈ ਜੀ। ਹੁਣ ਕੋਈ ਘਾਟ ਨਹੀਂ ਹੈਗੀ, ਹੁਣ ਸਾਰੇ ਕੰਮ ਪੂਰੇ ਜੋਰਾਂ ਸ਼ੋਰਾਂ ਤੇ ਹੁੰਦੇ ਨੇ, ਸਭ ਮਸ਼ੀਨਰੀ ਆ ਗਈ, ਸਭ ਕੁਛ ਆ ਗਿਆ। ਹੁਣ ਉਹ ਕਿਹੜੀ ਚੀਜ਼ ਨਹੀਂ ਜਿਹੜੀ ਪੰਜਾਬ ਦੇ ਵਿੱਚ ਨਹੀਂ ਆਈ। ਸਾਡੇ ਪੰਜਾਬ ਨੇ ਵੀ ਬਹੁਤ, ਆਪਣੇ ਪੰਜਾਬ ਨੇ ਤਰੱਕੀ ਕਰ ਲਈ ਹੈ, ਠੀਕ ਆ। ਹਰ ਇੱਕ ਚੀਜ਼ ਮਿਲਦੀ ਹੈਗੀ ਤੇ ਜਦੋਂ ਬੰਦੇ ਪੈਸਾ ਚਾਹੀਦਾ ਸਭ ਕੁਝ ਮਿਲਦਾ ਹੁਣ ਆਪਣੇ ਇੱਥੇ। ਤੇ ਚਲੋ ਜੀ ਠੀਕ ਆ, ਜੇ ਕੁਛ ਜ਼ਿਆਦਾ ਬੋਲੇ ਗਿਆ ਤਾਂ ਗਲਤੀ ਮਾਫ ਕਰਿਓ, ਠੀਕ ਆ। ਤੇ ਮੈਨੂੰ ਲੱਗਿਆ ਵੀ ਮੈਂ ਥੋੜ੍ਹਾ ਜਿਹਾ ਰਿਪਲਾਈ ਦੇਵਾਂ ਤੁਹਾਡੇ ਸਵਾਲਾਂ ਦੇ, ਕਿਉਂਕਿ ਕਈ ਵਾਰ ਰਿਪਲਾਈ ਨਹੀਂ ਦਿੱਤੇ ਜਾਂਦੇ ਸੀ ਮੇਰੇ ਤੋਂ। ਠੀਕ ਆ ਜੀ, ਕਰਦੇ ਹਾਂ ਵੀਡੀਓ ਤੇ ਇੱਥੇ ਐਂਡ। ਮਿਲਦੇ ਆਂਗੇ ਕੱਲ੍ਹ ਨੂੰ ਤੁਹਾਨੂੰ ਇੱਕ ਵਧੀਆ ਜਿਹੇ ਬਲੌਗ ਦੇ ਨਾਲ। ਤਦ ਤੱਕ ਦੇ ਲਈ sat sri akal. ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye, take care.